ਇੱਕ 10 ਸਾਲਾ ਬੱਚੀ ਨੂੰ ਸੱਪ ਨੇ ਕੱਟ ਲਿਆ ਤੇ ਇਲਾਜ ਦੇ ਦੌਰਾਨ ਉਸ ਬੱਚੀ ਦੀ ਮੌਤ ਹੋ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਹਰਸਿਮਰਨ ਕੌਰ ਪੁੱਤਰੀ ਗੁਰਜੰਟ ਸਿੰਘ ਵਾਸੀ ਲੋਪੋਂ, ਜਿਸ ਦੀ ਉਮਰ ਕਰੀਬ 10 ਸਾਲ ਸੀ, ਉਸ ਨੂੰ ਸੱਪ ਨੇ ਕੱਟ ਲਿਆ ਤੇ ਉਸ ਦੀ ਮੌਤ ਹੋ ਗਈ ਹੈ ਇਲਾਜ ਦੇ ਦੌਰਾਨ। ਤੁਹਾਨੂੰ ਦੱਸ ਦਈਏ ਕਿ ਅੱਜ ਹਰਸਿਮਰਨ ਕੌਰ ਦਾ ਜਨਮ ਦਿਨ ਸੀਗਾ, ਜਿਸ ਘਰ ਦੇ ਵਿੱਚ ਖੁਸ਼ੀਆਂ ਸੀਗੀਆਂ, ਅੱਜ ਕੇਕ ਕੱਟੇ ਜਾਣੇ ਸੀ, ਖੁਸ਼ੀ ਦਾ ਮਾਹੌਲ ਹੋਣਾ ਸੀ, ਉਸੇ ਘਰ ਦੇ ਵਿੱਚ ਅੱਜ ਪਿੱਟ ਸਿਆਪਾ ਹੋ ਰਿਹਾ, ਬਹਿਣ ਪੈ ਰਹੇ ਨੇ, ਕਿਉਂਕਿ ਉਸ 10 ਸਾਲਾ ਬੱਚੀ ਦੀ ਸੱਪ ਦੇ ਕੱਟਣ ਦੇ ਨਾਲ ਮੌਤ ਹੋ ਗਈ ਹੈ। ਤੁਹਾਨੂੰ ਦੱਸ ਦਈਏ ਕਿ ਬੱਚੀ ਪਹਿਲਾਂ ਬਾਹਰ ਆਪਣੀ ਮਾਂ ਦੇ ਨਾਲ ਪਈ ਸੀ। ਜਦੋਂ ਉਸ ਨੂੰ ਠੰਡ ਲੱਗਦੀ ਹੈ ਤਾਂ ਉਹ ਕਹਿ ਕੇ ਜਾਂਦੀ ਹੈ ਕਿ ਮੰਮੀ, ਮੈਂ ਅੰਦਰ ਸੌਣ ਲੱਗੀ ਹਾਂ, ਤੇ ਅੰਦਰ ਜਾ ਕੇ ਜਦੋਂ ਬੈੱਡ ਤੇ ਸੌਂਦੀ ਹੈ ਤਾਂ ਇੱਕੋ ਦਮ ਸੱਪ ਉਸ ਨੂੰ ਡੰਗ ਲੈਂਦਾ। ਜਦੋਂ ਬੱਚੀ ਰੌਲਾ ਪਾਉਂਦੀ ਹੈ ਤਾਂ ਉਸ ਨੂੰ ਸਰਕਾਰੀ ਹਸਪਤਾਲ ਲਿਜਾਇਆ ਜਾਂਦਾ ਹੈ, ਜਿੱਥੇ ਉਸ ਦੀ ਇਲਾਜ ਦੇ ਦੌਰਾਨ ਮੌਤ ਹੋ ਜਾਂਦੀ ਹੈ।